ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅਸੀਂ ਖੜੇ ਹਾਂ ਅੱਜ ਮਾਰਕੀਟ ਕਮੇਟੀ ਕੋਟਕਪੂਰਾ ਦੇ ਵਿੱਚ, ਜੋ ਕਿ ਇੱਕ ਤਰੀਕ ਤੋਂ ਝੋਨੇ ਦੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ। ਉਸ ਦੇ ਖਰੀਦ ਪ੍ਰਬੰਧਾਂ ਬਾਰੇ ਮਾਰਕੀਟ ਕਮੇਟੀ ਸਕੱਤਰ ਔਰ ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰਾਂਗੇ। ਆਓ ਜਾਣਦੇ ਹਾਂ ਸਕੱਤਰ ਸਾਹਿਬ ਕੀ ਕਹਿੰਦੇ ਆ ਪ੍ਰਬੰਧਾਂ ਬਾਰੇ। ਹਾਂਜੀ ਚੇਅਰਮੈਨ ਸਾਹਿਬ, ਜੋ ਇੱਕ ਤਰੀਕ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦਿਓਗੇ ਕੀ ਖਰੀਦ ਪ੍ਰਬੰਧਾਂ ਦਾ ਕੀਤਾ?
ਸਤਿ ਸ਼੍ਰੀ ਅਕਾਲ ਜੀ। ਜਿਹੜਾ ਝੋਨੇ ਦੀ ਖਰੀਦ ਇੱਕ ਦਸ ਤੋਂ ਜਿਹੜੀ ਚਾਲੂ ਹੋਣੀ ਹੈ, ਜਿਹੜੀ ਲੋਕਲ ਮੰਡੀ ਹੈ ਉਹਦੇ ਵਿੱਚ ਸਾਡੇ ਸਾਰੇ ਪ੍ਰਬੰਧ ਮੁਕੰਮਲ ਹੈ। ਪਾਣੀ ਵਗੈਰਾ ਦਾ ਜਿਹੜਾ ਉਹ ਪ੍ਰਬੰਧ ਹੈ, ਉਹ ਅਸੀਂ ਇੱਕ ਤਰੀਕ ਨੂੰ ਜਿਹੜੀ ਸ਼ੁਰੂ ਹੁੰਦੀ ਹੈ, ਇੱਕ ਤਰੀਕ ਤੋਂ ਜਿਹੜਾ ਸਾਰੇ ਕਰ ਦਿੱਤਾ ਜਾਊਗਾ। ਜਿਹੜੇ ਸਾਡੇ ਸਬ ਯਾਰਡ ਹੈ, ਉਹਨਾਂ ਦੇ ਵਿੱਚ ਸਫਾਈ ਦਾ ਕੰਮ ਚੱਲ ਰਿਹਾ। ਜਿਸ ਦਿਨ ਉੱਥੇ ਕੋਈ ਲੇਬਰ ਜਾ ਕੇ ਬੈਠ ਜਾਂਦੀ ਹੈ ਜਾਂ ਇੱਕ ਤਰੀਕ ਨੂੰ ਸਾਡੇ ਉੱਥੇ ਸਾਰੇ ਪ੍ਰਬੰਧ ਤੁਹਾਨੂੰ ਮੁਕੰਮਲ ਮਿਲਣਗੇ। ਉਹਦੇ ਤੇ ਜਿਹੜਾ ਕੰਮ ਚੱਲ ਰਿਹਾ।
ਸਤਾਰਾਂ ਪਰਸੈਂਟ ਨਮੀ ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਾਡੀ ਕਿਸਾਨਾਂ ਨੂੰ ਅਪੀਲ ਹੈ ਵੀ ਜਿਹੜਾ ਝੋਨਾ ਸੁਕਾ ਕੇ ਜਿਹੜਾ ਲੈ ਮੰਡੀ 'ਚ ਲੈ ਕੇ ਆਉਣ, ਜਿਹਦੇ ਨਾਲ ਕਿਸਾਨ ਵੀ ਪਰੇਸ਼ਾਨ ਨਾ ਹੋਵੇ, ਕਿਸੇ ਆੜ੍ਹਤੀਏ ਨੂੰ ਵੀ ਪਰੇਸ਼ਾਨੀ ਨਾ ਆਵੇ। ਜੇ ਉਹ ਗਿੱਲਾ ਲੈ ਕੇ ਆਉਂਦੇ, ਇੱਥੇ ਖਿਲਾਰਨਾ ਪੈਂਦਾ ਹੈ, ਉਹਦੇ ਨਾਲ ਜਗ੍ਹਾ ਰੁਕਦੀ ਹੈ, ਪਰੇਸ਼ਾਨੀ ਸਾਰਿਆਂ ਵਾਸਤੇ ਬਣਦੀ ਹੈ। ਇਸ ਲਈ ਜਿਹੜਾ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਝੋਨਾ ਸੁਕਾ ਕੇ ਹੀ ਮੰਡੀ ਵਿੱਚ ਲਿਆਂਦਾ ਜਾਵੇ, ਜਿਹੜੀ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਲੇਬਰ ਵਾਲਿਆਂ ਨੇ ਵੀ ਕਿਹਾ ਜੀ ਜਿਹੜਾ ਗਿੱਲਾ ਝੋਨਾ ਹੋਊਗਾ ਅਸੀਂ ਖਿਲਾਰਾਂਗੇ ਨਹੀਂ, ਤੇ ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜੇ ਮੰਡੀ ਦੇ ਉੱਤੇ ਕੋਈ ਮੋਇਸਚਰ ਚੈੱਕ ਕਰਕੇ ਟਰਾਲੀਆਂ ਵਾਪਸ ਕੀਤੀਆਂ ਜਾਣ?
ਦੇਖੋ ਜੀ, ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ ਤੇ ਆੜ੍ਹਤੀਆਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਆਪਦੇ ਜਿਹੜੇ ਗਾਹਕ ਹੈ, ਜੋ ਉਹਨਾਂ ਨਾਲ ਕਿਸਾਨ ਜੁੜੇ ਹੋਏ ਆ, ਉਹਨਾਂ ਨੂੰ ਅਪੀਲ ਕਰਨ, ਉਹਨਾਂ ਨੂੰ ਇੰਸਟਰਕਸ਼ਨਾਂ ਦੇਣ ਕਿ ਸੁਕਾ ਕੇ ਹੀ ਲੈ ਕੇ ਆਓ, ਜਿਹੜਾ ਕਿਸੇ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ।
ਪਾਣੀ ਤੇ ਸਫਾਈ ਦੇ ਪ੍ਰਬੰਧਾਂ ਬਾਰੇ, ਲਾਈਟ ਦੇ ਪ੍ਰਬੰਧਾਂ ਬਾਰੇ?
ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਸਾਰੇ ਪ੍ਰਬੰਧ ਮੁਕੰਮਲ ਹੈ ਜੀ। ਸਫਾਈ ਹੋ ਚੁੱਕੀ ਹੈ, ਲਾਈਟਾਂ ਜਿਹੜੀਆਂ ਲੱਗ ਚੁੱਕੀਆਂ, ਉਹ ਸਾਰੀਆਂ ਆਲਰੇਡੀ ਤਿਆਰ ਹੈ। ਜਿਹੜਾ ਪਾਣੀ ਕੁਝ ਜਗ੍ਹਾ ਤੇ ਤਿਆਰ ਹੈ ਤੇ ਹੋਰ ਜਿਹੜਾ ਪਾਣੀ ਜਿਹੜਾ ਪ੍ਰਬੰਧ ਕਰਨਾ ਹੈ, ਉਹ ਇੱਕ ਤਰੀਕ ਨੂੰ ਮੁਕੰਮਲ ਮਿਲੂਗਾ।
ਠੀਕ ਹੈ। ਅਸੀਂ ਅੱਜ ਮਾਰਕੀਟ ਕਮੇਟੀ ਸਕੱਤਰ ਅ, ਯੁੱਧਵੀਰ ਯੁੱਧਵੀਰ ਸਿੰਘ ਔਰ ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ ਜੀ ਨਾਲ ਗੱਲਬਾਤ ਕੀਤੀ। ਉਹਨਾਂ ਨਾਲ ਗੱਲ ਕੀਤੀ ਕਿ ਇੱਕ ਦਸ ਤੋਂ ਝੋਨੇ ਦੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ, ਉਹਨਾਂ ਦੇ ਖਰੀਦ ਪ੍ਰਬੰਧ ਕਿਸ ਤਰ੍ਹਾਂ। ਉਹਨਾਂ ਨੇ ਦੱਸਿਆ ਕਿ ਇੱਕ ਦਸ ਤੋਂ ਖਰੀਦ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਪਾਣੀ ਦੇ ਇੰਤਜ਼ਾਮ, ਲਾਈਟਾਂ ਦਾ ਇੰਤਜ਼ਾਮ, ਜੋ ਸਾਡਾ ਇੰਤਜ਼ਾਮ ਹੋ ਚੁੱਕਿਆ ਹੈ ਔਰ ਜੋ ਵੀ ਸਹੂਲਤਾਂ ਮੰਡੀ ਦੀਆਂ ਸਾ- ਸਫਾਈ ਦੀਆਂ ਜਾਂ ਹੋਰ ਵੀ ਹੈ, ਕਿਸਾਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ। ਪਰ ਉਹਨਾਂ ਅਪੀਲ ਕੀਤੀ ਹੈ ਕਿ ਸਤਾਰਾਂ ਪਰਸੈਂਟ ਨਮੀ ਵਾਲਾ ਸੁਕਾ ਕੇ ਹੀ ਝੋਨਾ ਲਿ- ਮੰਡੀ ਵਿੱਚ ਲਿਆਂਦਾ ਜਾਵੇ ਤਾਂ ਕਿ ਕਿਸੇ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਝੋਨਾ ਸਰਕਾਰ ਦਾਣਾ ਦਾਣਾ ਖਰੀਦੇਗੀ, ਇਹ ਵਿਸ਼ਵਾਸ ਦਿਵਾਉਂਦੇ ਹੋਏ ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।